ਸ਼ਾਮ ਨੂੰ 50-50 ਲੱਖ ਰੁਪਇਆ ਲੈ ਕੇ ਜਾਂਦੇ ਨੇ, ਥਾਰਾਂ ਜਿੱਤ ਕੇ ਲੈ ਜਾਂਦੇ ਨੇ ਇੱਕ ਇੱਕ ਰੇਡਰ। ਤੋਂ ਬਾਅਦ ਕੁਛ ਨਹੀਂ ਮਿਲਣਾ। ਨੌਕਰੀ ਲੈ ਕੇ ਵੀ ਤੁਹਾਨੂੰ ਉਹ ਸਕੂਨ ਨਹੀਂ ਮਿਲਣਾ, ਉਨਾ ਪੈਸਾ ਨਹੀਂ ਮਿਲਣਾ। ਕਦੇ ਜੱਸੇ ਪੱਟੀ ਮੱਲ ਨੂੰ ਜਾਣਦੇ ਹੋ ਨਾ? ਹੱਥ ਖੜਾ ਕਰੋ, ਕਿੰਨੇ ਕੁ ਜਾਣਦੇ ਹੋ ਜੱਸੇ ਪੱਟੀ ਨੂੰ? ਹੱਥ ਵੱਧ ਖੜੇ ਹੋਇਆ, ਕਿਉਂਕਿ ਜੱਸਾ ਪਿੰਡਾਂ 'ਚ ਖੇਡਦਾ ਆ ਕੇ। ਹਰ ਇੱਕ ਬੱਚੇ ਨੇ ਜੱਸਾ ਪੱਟੀ ਪਹਿਲਵਾਨ ਖੇਡਦਾ ਦੇਖਿਆ। ਜੱਸੇ ਪੱਟੀ ਨੂੰ ਲੋੜ ਨਹੀਂ ਕੋਈ ਨੌਕਰੀ ਕਰਨ ਦੀ। ਇੰਨਾ ਇੰਨਾ ਕੁ ਉਹਨੇ ਕਮਾ ਲਿਆ, ਇੰਨਾ ਕੁ ਨਾਮ ਆ ਨਾ, ਤੇ ਇੰਨੀ ਕੁ ਅਰਨਿੰਗਸ ਹੋ ਗਈਆਂ ਪਿੰਡਾਂ 'ਚ ਖੇਡ ਕੇ, ਉਹਨੂੰ ਲੋੜ ਨਹੀਂ ਨੌਕਰੀ ਦੀ। ਤੁਸੀਂ ਕਹਿ ਦੋਗੇ ਨਾ ਵੀ ਬਹੁਤ ਤਕੜਾ ਅਫਸਰ ਲਾ ਜਾਂ ਹੱਥ ਖੜੇ ਕਰ ਦੂਗਾ, ਨਹੀਂ, ਮੇਰੇ ਕੋਲੇ ਬਹੁਤ ਕੁਛ ਆ। ਨੌਕਰੀਆਂ ਵੀ ਕਰਨੀਆਂ ਸੌਖੀਆਂ ਨਹੀਂ। ਤੁਹਾਨੂੰ ਕਹਿਣਾ ਵੀ ਤੁਹਾਨੂੰ ਘਰ ਤੁਹਾਡੇ ਪਿੰਡਾਂ 'ਚ ਭਰਨੇ ਆ, ਜਿਵੇਂ ਜੱਸੇ ਪੱਟੀ ਹੋਣਾਂ ਦੇ ਭਰੇ ਆ ਲੋਕਾਂ ਨੇ। ਤਾਂ ਕਹਿਣਾ ਪਿੰਡਾਂ ਦੇ ਵਿੱਚ ਖੇਡਿਓ ਜੇ ਤੁਸੀਂ ਚਾਹੁੰਦੇ ਹੋ ਬਾਕੀ ਤੁਸੀਂ ਉੱਪਰ ਉੱਠਣਾ। ਇਹ ਲੋਕਾਂ ਨੇ ਤੁਹਾਡਾ ਮੁੱਲ ਪਾਉਣਾ, ਇਹਨਾਂ ਦੇ ਦਿਲ ਤਕੜੇ ਨੇ, ਤੁਹਾਨੂੰ ਦੇਣ ਲੱਗੇ ਇਹਨਾਂ ਨੇ ਸੋਚਣਾ ਨਹੀਂ। ਜਿਨ੍ਹਾਂ ਨਾਲ ਤੁਸੀਂ ਟਾਈ ਅਪ ਕਰਨਾ, ਉਹਨਾਂ ਨੇ ਤੁਹਾਡੇ ਜੇ 50,000 ਲਾਉਣਾ ਤਾਂ ਕੰਪਨੀ ਨੇ ਇਹ ਦੇਖਣਾ ਇਹਦੇ ਚੋਂ 2 ਲੱਖ ਨਿਕਲੂਗਾ ਕਿਵੇਂ। ਪਿੰਡਾਂ ਵਾਲੇ ਦਾ ਇਹ ਨਹੀਂ ਪਤਾ ਆ ਕੇ ਤੁਹਾਨੂੰ ਕਿੰਨਾ ਹੀ ਪੈਸਾ ਦੇ ਜਾਣ। kabaddi ਦੇ ਪਲੇਅਰ ਕਰੋੜਾਂ ਰੁਪਈਆ ਕਮਾਉਂਦੇ ਨੇ, ਕਿਉਂ ਕਮਾਉਂਦੇ ਨੇ? ਪਿੰਡਾਂ 'ਚ ਖੇਡਦੇ ਨੇ ਆ ਕੇ, ਆਹੀ ਗਰਾਊਂਡਾਂ 'ਚ ਦਰੀ ਵਿਛਾ ਕੇ ਸੌਂ ਜਾਂਦੇ ਨੇ, ਸ਼ਾਮ ਨੂੰ 50-50 ਲੱਖ ਰੁਪਈਆ ਲੈ ਕੇ ਜਾਂਦੇ ਨੇ, ਥਾਰਾਂ ਜਿੱਤ ਕੇ ਲੈ ਜਾਂਦੇ ਨੇ ਇੱਕ ਇੱਕ ਰੇਡਰ। ਥਾਰ ਲੈਣੀ ਔਖੀ ਆ, 15-20 ਲੱਖ ਰੁਪਏ ਦੀ ਆਉਂਦੀ ਆ, ਸ਼ਾਮ ਨੂੰ ਰੇਡਾਂ ਪਾ ਕੇ ਥਾਰ ਲੈ ਕੇ ਜਾਂਦੇ ਨੇ। ਕਿਉਂ? ਦਰੀ ਵਿਛਾ ਕੇ ਟਰੈਕ ਤੇ ਸੌਂਦੇ ਨੇ। ਫੀਲਿੰਗ ਛੋਟੀ ਆ, ਫੀਲਿੰਗ ਹਮੇਸ਼ਾ ਛੋਟੀ ਰੱਖਿਆ ਕਿ ਅਸੀਂ ਛੋਟੇ ਆ ਤਾਂ ਵੱਡੇ ਹੋਏ ਨੇ। ਦੱਸੋ ਅੱਜ ਤੱਕ ਕਿੱਥੇ ਐਥਲੈਟਿਕ 'ਚ ਕਿਹੜੇ ਬੰਦੇ ਨੂੰ ਥਾਰ ਮਿਲੀ ਆ? 15-15 ਟਰੈਕਟਰ ਖੜੇ ਨੇ ਪਲੇਅਰਾਂ ਦੇ ਘਰੇ, ਕਿੱਥੋਂ ਜਿੱਤੇ ਨੇ? ਪਿੰਡਾਂ 'ਚੋਂ ਜਿੱਤੇ ਨੇ ਗਰਾਊਂਡ। ਤਾਂ ਕਹਿਣਾ ਵੀ ਜੇ ਵਾਕਈ ਚਾਹੁੰਦੇ ਹੋ ਕਿ ਤਗੜੇ ਹੋਣਾ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਨੂੰ ਦਿਖਾਉਣਾ ਪੈਣਾ ਕਿ ਆਹ ਸਾਡੀ ਗੇਮ ਆ, ਇੰਨੀ ਸਾਡੀ ਮਿਹਨਤ ਆ, ਸਾਨੂੰ ਸਪੋਰਟ ਕਰੋ। ਅੱਜ ਕੱਲ੍ਹ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੀ ਕਿਹੜੀ ਗੇਮ ਆ, ਐਂਟਰਟੇਨਮੈਂਟ ਤੇ ਗੱਲ ਖੜੀ ਆ ਸਾਰੀ ਉਹ। ਸੋ ਤਾਂ ਕਹਿਣਾ ਜਿੱਥੇ ਵੀ ਅਸੀਂ ਵੀਡੀਓ ਪਾ ਕੇ ਤੁਹਾਨੂੰ ਬੁਲਾਉਂਦੇ ਆ, ਜ਼ਰੂਰ ਪਹੁੰਚਿਓ। ਖੇਡਾਂ ਵੱਡੀਆਂ ਹੋਣਗੀਆਂ, ਤੁਹਾਡੇ ਨਾਲ ਲੋਕ ਜੁੜਨਗੇ, ਤੁਹਾਡਾ ਤਾਂ ਲੈਵਲ ਉੱਪਰ ਜਾਣਾ। ਸੋ ਤਾਂ ਕਰਕੇ ਪਿੰਡਾਂ ਦੇ ਵਿੱਚ ਖੇਡਾਂ ਕਰਾ ਰਹੇ ਆ। ਬਹੁਤ ਬਹੁਤ ਸ਼ੁਕਰੀਆ ਇਹ ਸਪੋਰਟ ਕਰਨ ਲਈ। ਇਹ ਬੱਚੇ ਤੁਹਾਡੇ ਆਪਣੇ ਦਿਨ ਰਾਤ ਮਿਹਨਤ ਕਰਦੇ ਨੇ, ਆਪਣਾ ਫਰਜ਼ ਇਹਨਾਂ ਨੂੰ ਸਪੋਰਟ ਕਰਨਾ। ਸੋ ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਜੀ।